ਲਓ ਜੀ, ਹੁਣੇ ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਨਵੀਂ ਅਪਡੇਟ ਸਾਂਝੀ ਕਰ ਦਿੱਤੀ ਹੈ, ਜਿਸ ਦੇ ਨਾਲ ਕਿਸਾਨਾਂ ਨੂੰ ਵੀ ਇੱਕ ਵੱਡੀ ਸਲਾਹ ਦਿੱਤੀ ਗਈ। ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੇਗੀ। ਉਹਨਾਂ ਕਿਹਾ ਕਿ 27 ਅਤੇ 28 ਤਰੀਕ ਨੂੰ ਸੂਬੇ ਭਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਹੀ ਨਹੀਂ, ਉਹਨਾਂ ਕਿਹਾ ਕਿ ਇਹ ਬਰਸਾਤ ਕਿਸਾਨਾਂ ਲਈ ਕਾਫੀ ਫਾਇਦੇਮੰਦ ਸਾਬਿਤ ਹੋਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਇਸ ਡਰਾਈਨੈਸ ਮੌਸਮ ਦੇ ਵਿੱਚ ਲੋਕਾਂ ਨੂੰ ਵੀ ਆਪਣੀ ਸਿਹਤ ਦਾ ਖਾਸ ਧਿਆਨ ਰੱਖਣ ਦੀ ਅਪੀਲ ਕੀਤੀ ਹੈ। ਆਓ ਸੁਣਦੇ ਹਾਂ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਫਰਵਰੀ ਦਾ ਵੀ ਹੁਣ ਲਾਸਟ ਜਿਹੜਾ ਵੀਕ ਚੱਲ ਰਿਹਾ, ਪਰ ਫਰਵਰੀ ਦੇ ਵਿੱਚ ਟੈਂਪਰੇਚਰਸ ਬਹੁਤ ਜ਼ਿਆਦਾ ਹਾਈ ਰਹੇ ਹੈ। ਜੇ ਆਪਾਂ ਫਸਟ ਵੀਕ ਦੀ ਗੱਲ ਕਰਦੇ ਹਾਂ ਤਾਂ ਜੇ ਵੀਕਲੀ ਆਪਾਂ ਐਨਾਲਿਸਿਸ ਦੇਖ ਰਹੇ ਹਾਂ ਤਾਂ ਦੋਨੋਂ ਵੀਕਸ ਦੇ ਵਿੱਚ ਹੀ ਜਿਹੜੇ ਟੈਂਪਰੇਚਰਸ ਨੇ ਉਹ ਮੈਕਸੀਮਮ ਤੇ ਮਿਨੀਮਮ ਜਿਹੜੇ ਨਾਰਮਲ ਤੋਂ ਜ਼ਿਆਦਾ ਰਹੇ ਹੈ। ਪਹਿਲੇ ਹਫਤੇ ਦੇ ਵਿੱਚ ਜਿਸ ਤਰ੍ਹਾਂ ਕਿ ਮੈਕਸੀਮਮ ਟੈਂਪਰੇਚਰ ਜਿਹੜਾ ਉਹ 3 ਡਿਗਰੀ ਜ਼ਿਆਦਾ ਰਿਹਾ ਤੇ ਮਿਨੀਮਮ ਜਿਹੜਾ ਉਹ 1 ਡਿਗਰੀ ਜ਼ਿਆਦਾ ਰਿਹਾ। ਇਸੇ ਤਰ੍ਹਾਂ ਹੀ ਸੈਕਿੰਡ ਵੀਕ ਦੇ ਵਿੱਚ ਵੀ ਜਿਹੜੇ ਟੈਂਪਰੇਚਰਸ ਨੇ ਨੀਅਰ ਅਬਾਊਟ 2 to 3 degrees ਜਿਹੜੇ ਆ ਉਹ ਨਾਰਮਲ ਤੋਂ ਜ਼ਿਆਦਾ ਰਹੇ ਹੈ। ਪਰ ਜੇ ਆਪਾਂ ਇੰਡੀਵਿਜੂਅਲ ਡੇਜ਼ ਦੀ ਗੱਲ ਕਰਦੇ ਹਾਂ ਤਾਂ ਪਾਰਟਿਕੂਲਰ ਡੇਜ਼ ਦੇ ਵਿੱਚ ਜਿਸ ਤਰ੍ਹਾਂ ਕਿਸੇ ਦਿਨ ਟੈਂਪਰੇਚਰਸ ਜਿਹੜੇ ਆ ਇਵਨ 4-5 ਡਿਗਰੀ ਵੀ ਨਾਰਮਲ ਤੋਂ ਜ਼ਿਆਦਾ ਰਹੇ ਹੈ। ਸੋ ਇਹਦੇ ਨਾਲ ਹੀ ਜਿਹੜੇ ਜਿਹੜੇ ਸਨਸ਼ਾਈਨ ਆਵਰਸ ਨੇ ਉਹ ਵੀ ਨਾਰਮਲ ਤੋਂ ਇਸ ਵਾਰੀ ਜ਼ਿਆਦਾ ਦੇਖੇ ਗਏ ਆ, ਜਿਹੜਾ ਕਿ ਫਰਵਰੀ ਦੇ ਵਿੱਚ ਕਈ ਵਾਰੀ ਕਲਾਊਡੀਨੈਸ ਦੇ ਨਾਲ ਜਿਹੜੇ ਸਨਸ਼ਾਈਨ ਆਵਰਸ ਘੱਟ ਜਾਂਦੇ ਆ, ਪਰ ਇਸ ਵਾਰੀ ਕਾਫੀ ਅੱਛੇ ਸਨਸ਼ਾਈਨ ਆਵਰਸ ਵੀ ਰਿਕਾਰਡ ਕੀਤੇ ਗਏ ਆ। ਸੋ ਓਵਰਆਲ ਦੇਖਿਆ ਗਿਆ ਕਿ ਹੁਣ ਤੱਕ ਜਿਹੜੇ ਟੈਂਪਰੇਚਰਸ ਨੇ ਉਹ ਕਾਫੀ ਨਾਰਮਲ ਤੋਂ ਜ਼ਿਆਦਾ ਰਹੇ ਸੀਗੇ, ਬਟ ਹੁਣ ਜਿਹੜਾ ਵੀਕ ਚੱਲ ਰਿਹਾ ਇਹਦੇ ਵਿੱਚ ਫਿਰ ਵੀ ਟੈਂਪਰੇਚਰਸ ਜਿਹੜੇ ਨੇ ਥੋੜ੍ਹੇ ਜਿਹੇ ਨੀਅਰ ਟੂ ਨਾਰਮਲ ਹੋਣੇ ਸ਼ੁਰੂ ਹੋਏ ਹੈ। ਤੇ ਜਿਵੇਂ ਕਿ ਹੁਣ ਸਿਰਫ ਜਿਹੜਾ ਮੈਕਸੀਮਮ ਟੈਂਪਰੇਚਰ ਵੀ 1 ਡਿਗਰੀ ਨਾਰਮਲ ਤੋਂ ਜ਼ਿਆਦਾ ਤੇ ਮਿਨੀਮਮ ਵੀ ਇੰਨਾ ਕੁ ਜ਼ਿਆਦਾ ਹੈ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਿਨੀਮਮ ਟੈਂਪਰੇਚਰ ਫਿਰ ਵਧਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਆ ਉਹ ਪੰਜਾਬ ਨੂੰ ਅਪਰੋਚ ਕਰ ਰਿਹਾ। ਜਿਵੇਂ ਕਿ ਟੈਂਪਰੇਚਰ ਜਿਸ ਤਰ੍ਹਾਂ ਕਿ ਹੁਣ 1 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਮਿਨੀਮਮ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ 2-3 ਡਿਗਰੀ ਜ਼ਿਆਦਾ ਰਹੇਗਾ ਤੇ ਮੈਕਸੀਮਮ ਟੈਂਪਰੇਚਰ ਥੋੜ੍ਹਾ ਜਿਹਾ ਡਰੋਪ ਹੋ ਸਕਦਾ, ਕਿਉਂਕਿ 27-28 ਨੂੰ ਕਾਫੀ ਚਾਂਸਸ ਨੇ ਕਿ ਪੰਜਾਬ ਦੇ ਵਿੱਚ ਫਿਰ ਤੋਂ ਜਿਹੜੀ ਹੈ ਉਹ ਬਾਰਿਸ਼ ਦੀ ਆਮਦ ਹੋ ਸਕਦੀ ਹੈ। ਔਰ ਜਿਸ ਤਰ੍ਹਾਂ ਕਿ ਦੇਖ ਰਹੇ ਹਾਂ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਅਪਰੋਚ ਕਰ ਰਿਹਾ ਹੈ, ਤਾਂ ਕੱਲ੍ਹ ਤੋਂ ਹੀ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ 25-26 ਤੋਂ ਹੀ ਜਿਹੜੇ ਕਲਾਊਡੀਨੈਸ ਹੋਣੀ ਸ਼ੁਰੂ ਹੋ ਸਕਦੀ ਹੈ ਤੇ ਜਿਵੇਂ ਬੱਦਲਵਾਈ ਬਣੀ ਰਹੇਗੀ ਤੇ 27-28 ਨੂੰ ਜਿਹੜੇ ਆ ਉਹ ਸ਼ਾਵਰਸ ਐਕਸਪੈਕਟਡ ਨੇ।
ਮੈਮ, ਫਸਲਾਂ ਤੇ ਕਿਸ ਤਰੀਕੇ ਦਾ ਇਫੈਕਟ ਹੈਗਾ ਔਰ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਰਾਹਤ ਜਾਂ ਉਹਨਾਂ ਨੂੰ ਅਲਰਟ
ਹਾਂ, ਦੇਖੋ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਜਨਵਰੀ ਦੇ ਵਿੱਚ ਵੀ ਬਾਰਿਸ਼ ਇਸ ਵਾਰੀ ਨਾਰਮਲ ਤੋਂ ਘੱਟ ਹੀ ਹੋਈ ਹੈ। ਨਾਰਮਲੀ ਸਾਡੇ ਕੋਲ 28 ਮਿਲੀਮੀਟਰ ਬਾਰਿਸ਼ ਜਨਵਰੀ ਦੇ ਵਿੱਚ ਰਿਕਾਰਡ ਹੁੰਦੀ ਹੈ, ਪਰ ਇਸ ਵਾਰੀ ਸਾਡੇ ਕੋਲ 6-7 ਮਿਲੀਮੀਟਰ ਹੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਫਰਵਰੀ ਦੇ ਵਿੱਚ ਵੀ ਜਿਹੜੀ ਹੈ ਬਾਰਿਸ਼ ਕੋਈ ਜ਼ਿਆਦਾ ਨਹੀਂ ਹੋਈ, ਬੜੀ ਸਿਰਫ ਇੱਕ ਦਿਨ ਸਾਡੇ ਕੋਲ ਬਾਰਿਸ਼ ਜਿਹੜੀ ਹੈ ਉਹ ਰਿਕਾਰਡ ਕੀਤੀ ਗਈ ਹੈ। ਅਤੇ ਅਗਰ ਇਹ ਬਾਰਿਸ਼ ਹੁੰਦੀ ਹੈ ਤਾਂ ਉਹ ਕਾਫੀ ਅੱਛੀ ਰਹੇਗੀ ਫਸਲਾਂ ਲਈ, ਕਿਸਾਨਾਂ ਲਈ, ਕਿਉਂਕਿ ਇੱਕ ਆਸ ਦੀ ਕਿਰਨ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਕਿ ਟੈਂਪਰੇਚਰਸ ਇੰਨੇ ਹਾਈ ਨੇ, ਅਗਰ ਟੈਂਪਰੇਚਰਸ ਵੀ ਫੋਲ ਕਰਦੇ ਆ ਔਰ ਬਾਰਿਸ਼ ਵੀ ਹੁੰਦੀ ਹੈ ਤਾਂ ਇਹ ਫਸਲਾਂ ਲਈ ਬਹੁਤ ਹੀ ਲਾਹੇਵੰਦ ਰਹੇਗੀ, ਕਿਉਂਕਿ ਜਿਸ ਤਰ੍ਹਾਂ ਕਿ ਟੈਂਪਰੇਚਰ ਵੱਧ ਰਿਹਾ ਤਾਂ ਆਪਾਂ ਪਹਿਲਾਂ ਹੀ ਐਡਵਾਈਸ ਕਰ ਰਹੇ ਹਾਂ ਕਿ ਜਿਹੜਾ ਲੋੜੀਂਦਾ ਪਾਣੀ ਆ ਉਹ ਫਸਲਾਂ ਨੂੰ ਲਾਇਆ ਜਾਏ, ਅਤੇ ਅਗਰ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਉਹ ਵੀ ਜਿਹੜਾ ਆ ਥੋੜ੍ਹਾ ਬਹੁਤਾ ਉਹਦੇ ਵਿੱਚ ਹੈਲਪ ਹੋ ਜਾਏਗੀ ਔਰ ਟੈਂਪਰੇਚਰ ਲੋ ਹੋਏਗਾ, ਉਹਦਾ ਵੀ ਸਾਨੂੰ ਮਤਲਬ ਬੈਨੀਫਿਟ ਹੀ ਰਹੇਗਾ। ਸੋ ਓਵਰਆਲ ਇਹ ਜਿਹੜੀ ਬਾਰਿਸ਼ ਆ ਉਹ ਕਾਫੀ ਫਸਲਾਂ ਲਈ ਜਾਂ ਸਬਜ਼ੀਆਂ ਲਈ ਲਾਹੇਵੰਦ ਹੋ ਸਕਦੀ ਹੈ।
ਮੈਮ, ਜਿਵੇਂ ਮੌਸਮ ਲਗਾਤਾਰ ਬਦਲਦਾ ਰਹਿ ਰਿਹਾ, ਇਸ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਹੈ ਕਿ ਲੋਕ ਕਿੱਦਾਂ ਆਪਣੀ ਕੋਈ ਸਿਹਤ ਦਾ ਧਿਆਨ ਰੱਖਣ, ਉਸ ਬਾਰੇ ਕੋਈ ਜਾਣਕਾਰੀ?
ਹਾਂ ਬਿਲਕੁਲ, ਜਿਸ ਤਰ੍ਹਾਂ ਕਿ ਹੁਣ ਇੱਕ ਟਰਾਂਜੀਸ਼ਨ ਫੇਜ਼ ਫਿਰ ਹੈ ਚੱਲ ਰਿਹਾ, ਕਿਉਂਕਿ ਆਪਾਂ ਸਰਦੀਆਂ ਤੋਂ ਗਰਮੀਆਂ ਵੱਲ ਨੂੰ ਮੂਵ ਕਰ ਰਹੇ ਹਾਂ, ਤਾਂ ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਕਿ ਲੋਕਾਂ ਨੇ ਕਾਫੀ ਹੁਣ ਮਤਲਬ ਆਪਣਾ ਚੇਂਜ ਕਰ ਲਿਆ ਸੀਗਾ ਕਿ ਗਰਮੀ ਆ ਰਹੀ ਹੈ, ਔਰ ਉਹਨਾਂ ਨੇ ਜਿਹੜੇ ਆਪਣੇ ਵੂਲਨਸ ਨੇ ਜਾਂ ਜੋ ਵੀ ਆਪਣੇ ਇਨਰਸ ਨੇ ਉਹ ਸਾਂਭਣੇ ਸ਼ੁਰੂ ਕਰਤੇ ਸੀਗੇ। ਬਟ ਹੁਣ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਟੈਂਪਰੇਚਰਸ ਫੋਲ ਕਰਨਗੇ, ਤਾਂ ਲੋਕਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਇਸ ਸੀਜ਼ਨ ਦੇ ਵਿੱਚ ਜਾਂ ਇਸ ਫੇਜ਼ ਦੇ ਵਿੱਚ ਆਪਣਾ ਜ਼ਰੂਰ ਸਿਹਤ ਦਾ ਧਿਆਨ ਰੱਖਣ, ਆਪਣਾ ਜਿਹੜੇ ਵੂਲਨ ਨੇ ਉਹਨਾਂ ਨੂੰ ਉਨਾ ਕੁ ਮਤਲਬ ਯੂਜ਼ ਕਰਨ ਜਿੰਨੀ ਕੁ ਉਹਨਾਂ ਨੂੰ ਲੱਗਦਾ ਕਿ ਕੰਫਰਟ ਲੈਵਲ ਹੋ ਸਕਦਾ। ਬਾਕੀ ਖਾਣ ਪੀਣ ਦੇ ਵਿੱਚ ਵੀ ਆਪਣਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਜਿਹੜਾ ਬਾਹਰਲੀਆਂ ਚੀਜ਼ਾਂ ਉਹਨੂੰ ਘੱਟ ਅਤੇ ਲਿਕੁਇਡ ਜਿਹੜਾ ਵੱਧ ਤੋਂ ਵੱਧ ਲਿਆ ਜਾਏ, ਤਾਂ ਕਿ ਜਿਸ ਤਰ੍ਹਾਂ ਕਿ ਟੈਂਪਰੇਚਰ ਹਾਈ ਹੋ ਰਿਹਾ ਉਹਦੇ ਨਾਲ ਕਾਫੀ ਜ਼ਿਆਦਾ ਮਤਲਬ ਜਿਹੜੀ ਡਰਾਈ ਏਅਰ ਹੈਗੀ ਆ ਐਟਮੋਸਫੇਅਰ ਦੇ ਵਿੱਚ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ।
ਸੋ ਦੱਸ ਦਈਏ ਕਿ ਲਗਾਤਾਰ ਮੌਸਮ ਦੇ ਵਿੱਚ ਸਮੇਂ ਦੇ ਨਾਲ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਚੱਲਦੇ ਮੌਸਮ ਵਿਗਿਆਨੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪਵੇਗਾ ਉਹ ਕਿਸਾਨਾਂ ਲਈ ਲਾਹੇਵੰਦ ਹੋਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।